ਸਤਿ ਸ਼੍ਰੀ ਅਕਾਲ ਦੋਸਤੋ, ਹੁਣ ਮੈਂ ਅੱਜ ਸਾਡੀ ਛੁੱਟੀ ਸੀਗੀ 26 ਜਨਵਰੀ ਦੀ। ਅੱਜ ਸਾਡੀ 26 ਜਨਵਰੀ ਦੀ ਛੁੱਟੀ ਕਰਕੇ ਅਸੀਂ ਘਰੇ ਆ। ਬਾਕੀ ਤੁਸੀਂ ਦੇਖਿਓ ਅੱਗੇ ਅੱਗੇ ਕੀ ਹੁੰਦਾ ਆ। ਮੇਰਾ ਅੱਜ ਮੰਮਾ ਨੇ ਸਿਰ ਧੋਤਾ ਕਰਕੇ ਮੇਰਾ ਵਾਲ ਖੁੱਲੇ ਆ। ਧੁੱਪ ਬੜੀ ਨਿਕਲੀ ਹੋਈ ਆ। ਹੁਣ ਅਸੀਂ ਆ ਗਏ ਆ ਜੀ ਬਾਹਰ ਖੇਡਣ। ਆ ਵਿਕਰਮ ਇੱਥੇ ਖੇਤ ਨੂੰ ਸਾਫ਼ ਝਾੜੂ ਜਿਹਾ ਮਾਰੀ ਜਾਂਦਾ। ਤੂੰ ਵੀ ਕੁਛ ਬੋਲ। ਹੈਲੋ। ਬੜੀ ਮਿੱਟੀ ਉੜਦੀ ਇੱਥੇ। ਆ ਖੜਾ ਸਾਡਾ ਸਾਈਕਲ। ਸਾਡੀ ਜਗ੍ਹਾ ਤੇ ਜਾ ਰਹੇ ਉਹਨਾਂ ਨੇ ਮਸ਼ੀਨ ਜੀ ਰੱਖਤੀ, ਸਾਡੀ ਜਗ੍ਹਾ ਬੰਦ ਕਰਤੀ। ਇਹ ਹੈਗਾ ਜੀ ਸਾਡਾ ਖੇਤ, ਸਾਜਰੇ ਸਾਜਰੇ ਦਾ ਨਜ਼ਾਰਾ। ਉੱਤੇ ਚੜ੍ਹ। ਹੁਣ ਮੈਂ ਚੜ੍ਹਨ ਲੱਗਿਆ ਜੀ, ਆਹ ਚੜ੍ਹਨ ਲੱਗਿਆ ਜੀ ਮੈਂ ਇੱਥੇ। ਇੱਕ ਮਿੰਟ, ਆਏ ਵੇ, ਥੋੜਾ ਜਿਹਾ ਫੋਨ ਹਿੱਲਣ ਲੱਗਿਆ, ਮਾਫ ਕਰਿਓ। ਹੁਣ ਹਵਾ ਦੇਖੋ ਬਾਈ ਜੀ ਕਿੰਨੀ ਚੱਲਦੀ ਆ। ਆਹ ਸਾਡਾ ਘਰ ਆ। ਵਿਕਰਮ ਆ ਕੀ ਸੀਗਾ? ਬਾਂਸ, ਹਾਂ। ਇਹ ਹੈਗਾ ਜੀ ਬੈਂਬੂ। ਬੈਂਬੂ ਮਤਲਬ ਬਾਂਸ ਜੀ। ਇਹ ਅਸੀਂ ਨਾ ਉੱਥੋਂ ਦੀ ਕਿਤੋਂ ਦੀ ਤੋੜ ਕੇ ਲੈ ਕੇ ਆ ਗਏ, ਅਸੀਂ ਇੱਥੇ ਬੀਜਤਾ। ਇਹਨੂੰ ਪਾਣੀ ਵੀ ਮਿਲਦਾ ਰਹਿੰਦਾ, ਉੱਗ ਜੂਗਾ ਸ਼ਾਇਦ। ਆਹ ਸਾਡੀਆਂ ਡਿੱਗੀਆਂ ਵਿੱਗੀਆਂ ਮਸ਼ੀਨਾਂ। ਦੁਬਾਰਾ ਮਾਰ, ਦੁਬਾਰਾ ਮਾਰ। ਹਾਂਜੀ, ਵਿਕਰਮ ਇਹ 'ਚ ਝਾੜੂ ਮਾਰਨ ਲੱਗਿਆ ਸਾਡੀ ਖਾਲ 'ਚ। ਸੌਰੀ, ਸੌਰੀ, ਮਾਰਤਾ। ਆ ਵਿਕਰਮ ਇੱਥੇ ਪਤਾ ਨਹੀਂ ਕੀ ਲਾਇਆ ਗਾ। ਆ ਕੀ ਲਾਇਆ?
ਲਾਇਆ ਪਾਣੀ ਆ, ਪਾਣੀ ਮਿੱਟੀ ਪੱਟੂ ਉੱਤੇ ਜਾਂਦੀ ਆ।
ਸੌਰੀ। ਸੌਰੀ, ਮੈਂ ਫਿਸਲ ਗਿਆ।
ਮਿੱਟੀ ਜਾਂਦੀ ਆ ਨਾ।
ਇਹ ਬਈ ਮਿੱਟੀ ਜਾਂਦੀ ਕਰਕੇ ਵਿਕਰਮ ਨੇ ਇਹ ਲਾਤਾ ਜੁਗਾੜ ਆਪਦਾ। ਉਹ ਉੱਥੇ ਵੀ ਲਾਤਾ, ਉੱਥੇ ਵੀ ਲਾਤਾ। ਇੱਧਰ ਨੂੰ ਸਾਡਾ, ਇੱਧਰ ਨੂੰ ਇੱਕ ਕਿਆਰਾ, ਇੱਧਰ ਨੂੰ ਦੂਜਾ ਕਿਆਰਾ, ਇੱਕ ਖੇਤ, ਦੂਜਾ ਖੇਤ। ਇਹ ਹੈਗੀ ਆ ਜੀ, ਉੱਥੋਂ ਦੀ ਪੈਪ ਟੁੱਟੀ ਹੋਈ ਆ, ਤਾਂ ਉੱਥੋਂ ਪਾਣੀ ਜਿਹਾ ਜਾਂਦਾ ਰਹਿੰਦਾ, ਤਾਂ ਹੀ ਅਸੀਂ ਇੱਥੇ ਆਏ ਹਾਂ, ਪਾਣੀ ਵੀ ਜਾਣ ਨੂੰ ਖਾ ਲੈਣਾ। ਆ ਮਸ਼ੀਨ ਆ ਟੁੱਟੀ ਫੁੱਟੀ ਸਾਡੀ।
ਥੋੜੀ ਪਾਣੀ ਨਿਕਲਦਾ।
ਤੋ ਇਹ ਨੀ ਬਣਾ ਲਿਆ ਗਾ ਹੁਣ ਚਮਟਾ। ਓਏ, ਕਣਕ ਨੂੰ ਨਾ ਖਰਾਬ ਕਰ, ਕੁੱਟ ਪੈ ਜਾਣੀ ਤੇਰੇ ਕੁੱਟ। ਹੁਣ ਮੈਂ ਤੁਹਾਨੂੰ ਇੱਕ ਸਾਈਕਲ ਰਾਈਡ ਦੇ ਕੇ ਦੇਖ ਲਾਂਗਾ, ਜੇ ਫੋਨ ਹਿੱਲਿਆ ਹੁੱਲਿਆ ਮੈਂ ਰੱਖ ਦੂੰਗਾ।
ਜੇ ਨਹੀਂ ਭਾਈ, ਫੋਨ ਬੜਾ ਹਿਲਦਾ ਗਾ। ਇਹ ਉੱਪਰ ਸਾਈਕਲ। ਵਿਕਰਮ ਚਲਾ ਗਿਆ, ਵਿਕਰਮ ਜਾਂਦਾ ਸੀ ਹੁਣ ਅੰਦਰ। ਇਹ ਸਾਡੀਆਂ ਜੀ ਮਿਨੀ ਪਾਥੀਆਂ, ਇਹ ਸਾਡੀਆਂ ਇੱਥੇ ਇੱਟਾਂ, ਇੱਥੇ ਥੋੜਾ ਮਿੱਟੀ ਦਾ ਢੇਰ, ਇੱਥੇ ਸਾਡੀਆਂ ਆਲ ਇੱਟਾਂ। ਇੱਥੇ ਬੀਜਿਆ ਜੀ ਲਸਣ, ਉੱਧਰ ਹੈਗੀ ਆ ਸਾਡੀ ਮੋਟਰ। ਉੱਧਰ ਹੈਗੀ ਆ ਸਾਡੀ ਮੋਟਰ, ਇੱਧਰ ਸਾਡਾ ਖੇਤ ਆ। ਉੱਧਰ ਜਾਂਦੀ ਆ ਜੀ JCB। ਆਹ ਦੇਖੋ, ਬਿਕਰਮ ਨਾ ਲੱਕੜਾਂ ਤੇ ਚੜ੍ਹਿਆ ਪਿਆ। ਹਾਂ, ਬਿਕਰਮ ਚੜ੍ਹਿਆ ਪਿਆ ਜੀ। ਆ ਜੀ ਹੁਣ ਬਿਕਰਮ ਇੱਕ ਡੰਡਾ ਲੈ ਗਿਆ, ਆਪਣੀ ਕਣਕ ਚੋਂ ਪਾਣੀ ਜਿਹਾ ਕੱਢੀ ਜਾਂਦਾ। ਐਂ ਲੱਗਦਾ ਜਿਵੇਂ ਕਿ ਹਨੇਰੀ ਆ ਗਈ ਆ, ਕਣਕ ਦਾ ਬੁਰਾ ਹਾਲ ਹੋ ਗਿਆ। ਬਿਕਰਮ, ਦੁਬਾਰਾ ਕਰ। ਹਾਂਜੀ, ਤਾਂ ਇਹ ਕਰੂਗਾ ਇੱਧਰਲੇ ਪਾਸੇ। ਆ ਹੈਗਾ ਡੰਡਾ, ਮੇਰੇ ਮਾਰਤਾ ਇਹਨੇ। ਆ ਤਾਂ ਐਂ ਲੱਗਦਾ ਨੀ ਜਿਵੇਂ ਹਨੇਰੀ ਜੀ ਆ ਗਈ ਆ ਬੜੀ ਤੇਜ਼ ਜੀ। ਉਧਰ ਪਤਾ ਨਹੀਂ ਕੁਛ ਕੁਛ ਚੱਲੀ ਜਾਂਦਾ। ਆ ਸਾਡੇ ਆ ਗਿਆ ਪੱਠੇ। छोटू, कैसा है? कैसा है? कैसा है तू? ਇਹ ਹੈਗਾ ਜੀ ਸਾਡਾ ਛੋਟੂ। ਚੱਲ।
ਕੀ ਕਹਿਣਾ?
ਉੱਚੀ ਬੋਲ, ਉੱਚੀ ਛੋਟੂ।
ਮੈਨੂੰ ਕਹਿਣਾ ਨਹੀਂ ਆਉਂਦਾ। ਹੈਲੋ, ਤੁਸੀਂ ਸਾਰੇ ਠੀਕ ਹੋ? ਮੈਂ ਤਾਂ ਠੀਕ ਹੂੰ।
ਇਹ ਸੀਗਾ ਜੀ ਸਾਡਾ ਛੋਟੂ। ਉੱਧਰ ਫਿਰਦਾ ਜੀ ਬਿਕਰਮ ਆ ਸਾਡੀ JCB ਚੱਕ ਕੇ। ਤੇ ਇਹ ਆ ਗਿਆ ਜੀ ਬਾੜਤੀ ਇਹਨੇ ਆਹ ਮਾਈ ਜੀ। ਤੁਹਾਨੂੰ ਇਹਦਾ ਨਾਮ ਹੀ ਦੱਸਣਾ ਭੁੱਲ ਗਿਆ। ਇਹਦਾ ਨਾਮ ਸੀ ਜੀ ਆਪਦੇ ਵੱਲੋਂ ਚਾੜਤਾ ਗਾ ਨਾਲੀ। ਇੱਕ ਮਿੰਟ ਰੁਕ ਜਾਓ, ਮੈਂ ਪੂਰਾ ਦਿਖਾਉਣਾ ਵਾ। ਇਹਦਾ ਨਾਮ ਸੀ ਨਾਲੀ ਚਾੜਤਾ। ਆਹ ਜੀ ਬੈਠਾ ਚੀਟੀਆਂ ਜੀਆਂ ਨੂੰ ਪਰੇਸ਼ਾਨ ਕਰੀ ਜਾਂਦਾ ਸੀ। ਆ ਦੇਖੋ, ਇਹਨਾਂ ਇਹਦੇ ਘਰ ਤੇ, ਆ ਦੇਖੋ ਜੀ, ਡੱਕੇ ਮਾਰਤੇ ਵਿਚਾਰੀਆਂ ਦੇ ਘਰ ਤੇ। ਮਸਾਂ ਬਣਾਉਂਦੀ ਉਹਨੇ, ਕੋਈ ਫਰਕ ਨਹੀਂ ਪੈਂਦਾ। ਹੁਣ ਇਹ ਚੱਲਿਆ ਜੀ ਮੈਨੂੰ ਛੱਡ ਕੇ ਘਰੇ, ਬਿਨਾਂ ਦੱਸੇ ਘਰੇ ਭੱਜਿਆ।
ਚੱਲ ਹਾਂ, ਚੱਲਦਾ ਨਹੀਂ ਹੋ ਗਈ ਟਾਣਾ ਫੁੱਸ। ਹਾਂਜੀ, ਅਬ ਚੱਲਿਆ ਬੁਮ ਬੁਮ। ਹਾਂਜੀ, ਉਹ ਕਹਿੰਦਾ ਮੇਰੇ ਪਿੱਛੇ ਆ, ਹੁਣ ਮੈਂ ਚੱਲਿਆ ਉਹਦੇ ਪਿੱਛੇ। ਹੁਣ ਮੋਟਰ ਉਧਰ ਕੋਠੀ ਦੇ ਓਹਲੇ ਹੋ ਗਿਆ। ਆ ਗਿਆ, ਆ ਗਿਆ ਜੀ, ਹੋ ਗਿਆ। ਇਹਨੇ ਡਿੱਗਣਾ ਸੀ। ਹਾਂਜੀ, ਉਹ ਚਲਾ ਗਿਆ ਘਰੇ, ਮੈਂ ਵੀ ਉਹਦੇ ਪਿੱਛੇ ਪਿੱਛੇ ਜਾਣਾ ਘਰੇ। ਹੁਣ ਅਸੀਂ ਲੈ ਕੇ ਆ ਗਏ ਆ ਜੀ ਪਤੰਗਾਂ। ਬਾਕੀ ਤੁਸੀਂ ਪਤੰਗਾਂ ਦੇਖੋ ਵੀ ਦੱਸ। ਇਹ ਹੈਗੀ ਆ ਜੀ ਜਹਾਜ਼ ਵਾਲੀ, ਇਹ ਹੈਗੀ ਚਮਕੀਲੀ। ਚਮਕੀਲੀਆਂ ਸਾਡੇ ਕੋਲ ਦੋ ਆ, ਸਿੱਧੂ ਮੂਸੇਵਾਲੇ ਦੀਆਂ ਸਾਡੇ ਕੋਲ ਤਿੰਨ ਆ। ਹੁਣ ਮੈਂ ਉਡਾਉਣ ਲੱਗਿਆ ਜੀ ਪਤੰਗ। ਛੱਡ ਦੋ। ਇਹ ਨਹੀਂ ਉੜਦੀ ਜੀ, ਇਹ ਬੇਕਾਰ ਪਤੰਗ ਨਿਕਲੀ। ਇੱਕ ਵਾਰ ਆਪ ਦੋਨੇ ਹੱਥਾਂ ਨਾਲ। ਹਵਾ ਤਾਂ ਇੰਨੀ ਆ ਦੋਸਤੋ, ਮਸਾਂ ਉੱਡਦੀ ਆ ਪਤੰਗ। ਓ ਮਮਾ, ਹੁਣ ਲਾਉਣੀ ਆ ਜੀ ਨਵੀਂ ਪੂਛ। ਇਹ ਚੜ ਗਈ ਆ, ਗੱਡੀ ਚੜ ਗਈ, ਸਾਡੀ ਗੱਡੀ ਚੜ ਗਈ ਆ, ਸਾਡੀ ਗੱਡੀ ਚੜ ਗਈ, ਸਾਡੀ ਗੱਡੀ ਚੜ੍ਹ ਗਈ, ਸਾਡੀ ਗੱਡੀ ਚੜ੍ਹ ਗਈ। ਸਾਫ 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 ਕਰਕੇ ਦੋਸਤੋ ਪਤੰਗ ਦੇ ਤਾਂ ਮਜ਼ੇ ਲਈਏ। ਚਲੋ ਆ ਛੁੱਟੀਆਂ, ਇੱਕ ਦੋ ਛੁੱਟੀਆਂ ਮਸਾਂ ਮਿਲੀਆਂ ਗੀਆਂ ਔਰ ਉਹਦਾ ਵੀ ਪਤੰਗ ਦੇ ਮਜ਼ੇ ਲੈ ਲਈਏ। ਬਾਕੀ ਤਾਂ ਸਕੂਲ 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 ਲੱਗੇ ਰਹਿੰਦੇ ਆ। ਛੁੱਟੀਆਂ ਬਹੁਤ ਸੀ ਪਰ ਸਰਦੀ ਦੀ ਕਰਕੇ ਅਸੀਂ ਪਤੰਗ ਨਹੀਂ ਉਡਾ ਪਾਏ। ਹੁਣ ਮੈਂ ਪਾਉਣ ਲੱਗਿਆ ਜੀ ਲਾ, ਪਤਾ ਨਹੀਂ ਕੰਨੀ, ਪਤਾ ਨਹੀਂ ਕੀ ਹੁੰਦਾ ਵਾ।
ਸਿੱਧੂ ਮੂਸੇਵਾਲਾ ਜੀ ਪੰਜਾਬ ਦੀ ਸ਼ਾਨ ਆ। ਇਹ ਨਹੀਂ ਹੈਗਾ ਵੀ ਉਹ ਹੈ ਨਹੀਂ ਗੇ ਅੱਜ, ਅੱਜ ਵੀ ਨੇ ਉਹ
ਲੋਕਾਂ ਦੇ ਦਿਲਾਂ 'ਚ।
ਜਿਨ੍ਹਾਂ ਨੇ ਪੰਜਾਬ ਦਾ ਨਾਮ ਮਸ਼ਹੂਰ ਕੀਤਾ ਪੂਰੇ ਵਰਲਡ 'ਚ।
ਉਹਨਾਂ ਦਾ ਨਾਮ ਸਿੱਧੂ ਮੂਸੇਵਾਲਾ।
ਅੱਜ ਵੀ ਸਾਰੇ ਉਹਨਾਂ ਨੂੰ ਬਹੁਤ ਬਹੁਤ ਪਿਆਰ ਕਰਦੇ ਨੇ। ਸਾਡੇ 'ਚ ਅੱਜ ਵੀ ਹੈਗੇ ਨੇ, ਹਮੇਸ਼ਾ ਹੀ ਰਹਿਣਗੇ। ਨਿੱਕੇ ਤੋਂ ਲੈ ਕੇ ਵੱਡਾ ਸਾਰੇ ਉਹਨਾਂ ਨੂੰ ਬਹੁਤ ਬਹੁਤ ਪਿਆਰ ਕਰਦੇ ਆ।
ਉਹ ਸੋਣਾ ਤੁਸੀਂ। ਇਹ ਉੱਡਣ ਵਾਲੀ ਹੈ ਨਹੀਂ ਗੀ ਪਤੰਗ ਮੇਰੀ। ਇਹਦਾ ਸਭ ਸੈੱਟ ਜਿਹਾ ਕਰਨਾ ਪੈਣਾ ਕੰਮ।
ਆਉਣ ਤਾਂ ਸਹੀ ਆ। ਖਵਾਉਣਾ ਵਾ ਹੁਣ ਮੈਂ ਸ਼ਾਰਪ ਖਵਾਉਣਾ। ਇਹਦੀ ਡੰਡੀ ਤਾਂ ਜੀ ਬਹੁਤ ਮੋਟੀ ਆ ਵਿਚਾਰੀ। ਇਹ ਚੱਜ ਨਾਲ ਹੁਣ ਜੀ ਖਾਣੇ ਵਾਲਾ ਝੱਟ। ਹੋਰ ਜੀ ਹਾਂ ਡੋਰ ਫੜ ਲਈ। ਫਸਾਇਆ ਨਹੀਂ ਆ ਤੁਸੀਂ।
ਇਹ ਹੈਗਾ ਜੀ ਵਿਕਰਮਦੀਪ ਦਾ ਪਤੰਗ। ਹੈਲਪ ਕਰਦੇ ਉਹਦੇ ਪਾਪਾ।
ਸਾਡੇ ਕੋਠੇ ਤੇ ਆ ਗਈ।
ਓਏ ਹੋਏ ਹੋਏ ਹੋਏ।
ਤੁਸੀਂ ਜਾਓ ਦਾਦਾ। ਇੱਕ ਮਿੰਟ ਲੜ ਕੀਤੀ ਨਾ।